ਲੋੜ ਨਹੀਂ ਕਾਗਜ਼ ਭਰਨ ਦੀ, 10 ਲੱਖ ਤੱਕ ਦਾ ਹੋਜੂ ਮੁਫ਼ਤ ਇਲਾਜ। ਪੰਜਾਬ ਦੇ ਲੋਕਾਂ ਲਈ ਸੀਐਮ ਮਾਨ ਨੇ ਕਰਤਾ ਵੱਡਾ ਐਲਾਨ।
10 ਲੱਖ ਰੁਪਏ ਦਾ ਜੀਵਨ ਬੀਮਾ ਲੈ ਕੇ ਆਇਆ। ਕੋਈ ਲੋੜ ਨਹੀਂ ਕੋਈ ਕਾਗਜ਼ ਭਰਨ ਦੀ, ਕੋਈ ਫਾਰਮ ਭਰਨ ਦੀ। ਰੱਬ ਨਾ ਕਰੇ ਕੋਈ ਬਿਮਾਰੀ ਹੋਵੇ, ਹਸਪਤਾਲ ਜਾਓ, ਆਧਾਰ ਕਾਰਡ ਦਿਖਾ ਦਿਓ, ਵੋਟਰ ਕਾਰਡ ਦਿਖਾ ਦਿਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਕਿਤਾਬ ਸਰਕਾਰ ਕਰੂਗੀ। ਕੋਈ ਬੰਦਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਪੈਸੇ ਨਹੀਂ ਹੈਗੇ, ਇਸੇ ਕਰਕੇ ਮੰਜੇ ਤੇ ਪਿਆ ਪਿਆ ਸਵਾਸ ਤਿਆਗ ਗਿਆ। ਸੋ ਜਿੰਨਾ ਅਸੀਂ ਕਰ ਸਕਦੇ ਹਾਂ, ਓਨਾ ਕਰੀ ਜਾਂਦੇ ਹਾਂ। ਜਿੰਨਾ ਵਕਤ ਮੁਤਾਬਕ ਸਿਸਟਮ ਥੋੜ੍ਹਾ ਜਿਹਾ 75 ਸਾਲ ਪੁਰਾਣਾ ਵਿਗੜਿਆ ਹੋਇਆ ਹੈ, ਉਹਨੂੰ ਠੀਕ ਕਰਦੇ ਕਰਦੇ ਟਾਈਮ ਲੱਗ ਜਾਊਗਾ, ਪਰ ਕਰ ਲਾਂਗੇ। ਨੀਤਾਂ ਸਾਫ਼ ਨੇ ਤੇ ਗੁਰੂ ਸਾਹਿਬ ਸੁਮੱਤ ਬਖਸ਼ਣ, ਗੁਰੂ ਸਾਹਿਬ ਬਲ ਬਖਸ਼ਣ। ਮੈਂ ਇੰਨਾ ਕੁ ਅੱਜ ਬਹੁਤ ਵਡਭਾਗੀ ਸੰਗਤ ਹੈ ਜਿਹੜੀ ਅੱਜ ਇੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਬੈਠੀ ਹੈ। ਮੈਂ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਬੋਲਣੀਆਂ। ਮੇਰੀ ਤਾਂ ਇੱਕੋ ਹੀ ਸੁਰਜੀਤ ਪਾਤਰ ਸਾਹਿਬ ਦਾ ਸ਼ੇਰ ਹੈ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਜ਼ਮੀਨ ਰੱਖ ਲਈਏ ਫੁੱਲਾਂ ਜੋਗੀ, ਤਾਂ ਕਲਮੇ ਆਪਾਂ ਰਲ ਮਿਲ ਕੇ ਲੱਭ ਲਾਂਗੇ। ਇਸੇ ਧਰਤੀ ਤੇ ਭੰਗੜੇ ਵੀ ਪੈਣਗੇ, ਗਿੱਧੇ ਵੀ ਪੈਣਗੇ। ਕਰਨੈਲਾਂ ਜਰਨੈਲਾਂ ਦੀ ਧਰਤੀ ਹੈ, ਫੌਜ 'ਚ ਭਰਤੀ ਹੋਣ ਵਾਸਤੇ ਮਸ਼ਹੂਰ ਆ। ਆਹ ਜਿਹੜਾ ਚਿੱਟੇ ਚੁੱਟੇ ਦਾ ਦਾਗ ਲੱਗ ਗਿਆ ਸੀ, ਉਹਦੇ ਵਿਰੁੱਧ ਵੀ ਬਹੁਤ ਵੱਡਾ ਯੁੱਧ ਚਲਾਇਆ ਹੋਇਆ ਹੈ। ਲੋਕਾਂ ਦਾ ਸਾਥ ਚਾਹੀਦਾ, ਲੋਕ ਸਾਥ ਦੇ ਵੀ ਰਹੇ ਨੇ। ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ, ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਆਪਣੇ ਪਿੰਡ 'ਚ ਨਸ਼ਾ ਵੜਨ ਨਹੀਂ ਦੇਣਾ, ਅਸੀਂ ਆਪਣੇ ਪਿੰਡ 'ਚ ਕਿਸੇ ਨੂੰ ਡਰੱਗ ਵੇਚਣ ਨਹੀਂ ਦੇਣੀ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਇਆ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ ਜਾਂ ਜ਼ਮਾਨਤ ਨਹੀਂ ਕਰਾਉਣੀ। ਪੰਜਾਬ ਤੰਦਰੁਸਤ ਰਹੇ, ਹੱਸਦਾ ਖੇਡਦਾ ਰਹੇ। ਬਾਣੀ 'ਚ ਲਿਖਿਆ, ਹੱਸਣ ਖੇਡਣ ਮਨ ਕਾ ਚਾਉ। ਤੇ ਪੰਜਾਬ ਹੱਸਦਾ ਵਸਦਾ ਰਹੇ, ਤੰਦਰੁਸਤ ਰਹੇ, ਇਹੀ ਮੇਰੀ ਅਰਦਾਸ। ਬਾਕੀ ਬਾਬਾ ਜੀ ਨੇ ਕੁਝ ਮੰਗਾਂ ਮੈਨੂੰ ਦਿੱਤੀਆਂ ਲਿਖ ਕੇ, ਇਹਨਾਂ ਨੂੰ ਤਾਂ ਕਦੇ ਜਵਾਬ ਦਿੰਦੇ ਨਹੀਂ ਅਸੀਂ। ਇਹ ਆਪ ਵੀ, ਇਹਨਾਂ ਕੋਲੇ ਵੀ ਮੰਗਾਂ ਆਉਂਦੀਆਂ ਨੇ, ਕਿਉਂਕਿ ਰਾਜ ਸਭਾ ਦੇ ਮੈਂਬਰ ਨੇ। ਕੁਝ ਮੰਗਾਂ ਇਹੋ ਜਿਹੀਆਂ ਨੇ ਜਿਹੜੀਆਂ ਇਹ ਮੇਰੇ ਕੋਲੇ ਲੈ ਆਉਂਦੇ ਆ। ਸੋ ਜਿਵੇਂ ਬਾਬਾ ਜੀ ਕਹਿਣਗੇ ਉਵੇਂ ਹੋ ਜਾਊਗਾ। ਬਸ ਮੇਰੀ ਇੰਨੀ ਕੁ ਹਾਜ਼ਰੀ ਕਬੂਲ ਕਰਿਓ।